ਰੈਡੀ। ਪੰਜਾਬ ਵਿੱਚ ਮਰਦ ਆਪਣੇ ਸਿਰ ਉੱਤੇ ਪੱਗ ਸਜਾਉਂਦੇ ਹਨ ਡੰਡੀ। ਇਸ ਵਿੱਚ ਹਿੰਦੂ, ਮੁਸਲਿਮ ਅਤੇ ਸਿੱਖ ਸ਼ਾਮਿਲ ਹੁੰਦੇ ਹਨ ਡੰਡੀ। ਪੁਰਾਣੇ ਵਕਤ ਵਿੱਚ ਪੱਗ ਬਦਲ ਕੇ ਭਰਾ ਬਣਨ ਦਾ ਰਿਵਾਜ ਸੀ ਡੰਡੀ। ਮੁਸਲਮਾਨ ਨੌਜਵਾਨ ਆਪਣੀ ਪੱਗ ਕਿਸੇ ਸਿੱਖ ਨੌਜਵਾਨ ਨਾਲ ਬਦਲ ਲੈਂਦਾ ਤਾਂ ਇਸ ਰਸਮ ਨਾਲ ਉਹ ਦੋਵੇਂ ਇੱਕ ਦੂਜੇ ਨੂੰ ਭਰਾ ਸਮਝਦੇ ਸਨ ਡੰਡੀ। ਇਹਨਾਂ ਨੂੰ ਪੱਗ-ਵੱਟ ਭਰਾ ਆਖਿਆ ਜਾਂਦਾ ਸੀ ਡੰਡੀ। ਪੱਗ ਵਟਾ ਕੇ ਭਰਾ ਬਣੇ ਦੋਵਾਂ ਧਰਮਾਂ ਦੇ ਲੋਕ ਇੱਕ ਦੂਜੇ ਦੇ ਪਰਿਵਾਰਾਂ ਦਾ ਵੀ ਬਹੁਤ ਸਤਿਕਾਰ ਕਰਦੇ ਸਨ ਡੰਡੀ। ਦੋਵੇਂ ਪੱਗ-ਵੱਟ ਭਰਾਵਾਂ ਦੇ ਪਰਿਵਾਰ ਵੀ ਇੱਕ ਦੂਜੇ ਨੂੰ ਆਪਣਾ ਪੱਕਾ ਰਿਸ਼ਤੇਦਾਰ ਮੰਨਦੇ ਸਨ ਡੰਡੀ। ਮਸਲਾ ਜ਼ਮੀਨ ਦਾ ਹੋਵੇ ਜਾਂ ਸਰਕਾਰੀ ਪਾਣੀ ਦਾ, ਇਸ ਵਿੱਚ ਉਲਝੇ ਹੋਏ ਲੋਕ ਦੋਵਾਂ ਪੱਗ-ਵੱਟ ਭਰਾਵਾਂ ਦੀ ਮਦਦ ਲੈ ਕੇ ਮਸਲਾ ਹੱਲ ਕਰਾ ਲੈਂਦੇ ਸਨ ਡੰਡੀ। ਉਹਨਾਂ ਨੂੰ ਪੂਰਾ ਭਰੋਸਾ ਹੁੰਦਾ ਸੀ ਕਿ ਦੋਵਾਂ ਦੇ ਧਰਮ ਭਾਵੇਂ ਵੱਖ-ਵੱਖ ਹਨ, ਪਰ ਇਹ ਪੱਗ-ਵੱਟ ਭਰਾ ਹਨ, ਇਹਨਾਂ ਉੱਤੇ ਕਿਸੇ ਵੀ ਧਰਮ ਦਾ ਜਾਦੂ ਨਹੀਂ ਚੱਲਣਾ ਡੰਡੀ। ਦੇਸ਼ ਦੀ ਵੰਡ ਹੋਈ ਤਾਂ ਧਰਮਾਂ ਦੀ ਲੜਾਈ, ਮਾਰ-ਕੁੱਟ, ਕਤਲ ਵਗੈਰਾ ਦਾ ਗੈਰ-ਮਨੁੱਖੀ ਕਾਰਜ ਵਧਦਾ ਹੀ ਗਿਆ ਡੰਡੀ। ਪਾਕਿਸਤਾਨ ਵਿੱਚ ਪੰਜਾਬ ਵਿਚਲੇ ਹਿੰਦੂ ਸਿੱਖਾਂ ਉੱਤੇ ਗੈਰ-ਮਨੁੱਖੀ ਜ਼ੁਲਮ ਹੋਣਾ ਹੀ ਸੀ, ਜਿਵੇਂ ਹਿੰਦੁਸਤਾਨ ਵਿੱਚ ਮੁਸਲਮਾਨਾਂ ਉੱਤੇ ਹੋ ਰਿਹਾ ਸੀ ਡੰਡੀ। ਇੱਕ ਪੱਗ-ਵੱਟ ਭਰਾ ਦਾ ਸਿੱਖ ਨੌਜਵਾਨ ਆਪਣੇ ਪਰਿਵਾਰ ਦੇ ਕਤਲੇਆਮ ਤੋਂ ਬਹੁਤ ਡਰਿਆ ਹੋਇਆ ਸੀ, ਕਿਉਂਕਿ ਉਸ ਦੇ ਪਿੰਡ ਵਿੱਚ ਗੈਰ ਮੁਸਲਿਮਾਂ। ਇੱਕ ਜਿੱਥੇ ਭਾਈ ਹਿੰਦੂ ਸਿੱਖਾਂ ਇਕੱਠਾ ਬੋਲਿਆ, ਉਦੋਂ ਬਾਅਦ ਉੱਤੇ ਕਰ ਲਿਓ, ਅਤੇ ਬੋਲਤਾ ਸੀ। ਰੈਡੀ। ਦਾ ਕਤਲ ਕੀਤਾ ਜਾ ਰਿਹਾ ਸੀ ਅਤੇ ਫਿਰ ਇੱਕ ਜਾਦੂ ਜਗਾ ਦਿੱਤਾ ਪੱਗ-ਵੱਟ ਭਰਾ ਵਾਲੀ ਰਸਮ ਨੇ ਡੰਡੀ। ਸਿੱਖ ਨੌਜਵਾਨ ਦਾ ਮੁਸਲਮਾਨ ਪੱਗ-ਵੱਟ ਭਰਾ ਉਹਦੇ ਘਰ ਆ ਗਿਆ, ਉਹਦੇ ਨਾਲ ਉਹਦਾ ਪਰਿਵਾਰ ਵੀ ਸੀ ਡੰਡੀ। ਉਸ ਨੇ ਸਿੱਖ ਭਰਾ ਦਾ ਸਮਾਨ ਲਿਆ ਕੇ ਤਾਂਗੇ ਉੱਤੇ ਰੱਖ ਲਿਆ ਡੰਡੀ। ਉਹਦੀ ਪਤਨੀ ਨੇ ਸਿੱਖ ਜਵਾਨ ਦੀ ਪਤਨੀ ਨੂੰ ਬੁਰਕਾ ਪੁਆ ਕੇ ਬੱਚਿਆਂ ਨੂੰ ਮੁਸਲਿਮ ਔਰਤ ਦੀ ਦਿੱਖ ਬਣਾ ਕੇ ਤਾਂਗਾ ਤੋਰ ਲਿਆ ਡੰਡੀ। ਲੰਮਾ ਸਫ਼ਰ ਤੈਅ ਕਰਕੇ ਸਰਹੱਦ ਪਾਰ ਕਰਵਾ ਕੇ ਆਪਣੇ ਪੱਗ-ਵੱਟ ਭਰਾ ਅਤੇ ਪਰਿਵਾਰ ਨੂੰ ਸੁਰੱਖਿਅਤ ਭਾਰਤ ਪਹੁੰਚਾ ਦਿੱਤਾ ਡੰਡੀ। ਕਾਫ਼ੀ ਲੰਬੀ ਅਦਾਲਤੀ ਕਾਰਵਾਈ ਤੋਂ ਬਾਅਦ ਸੁਰਿੰਦਰ ਸਿੰਘ ਨੂੰ ਅਦਾਲਤ ਦੇ ਨਿਯਮਾਂ ਅਨੁਸਾਰ ਤਲਾਕ ਦੇ ਕਾਗਜ਼ਾਂ ਉੱਤੇ ਦਸਤਖ਼ਤ ਕਰਨੇ ਪਏ। ਅੱਖਾਂ ਵਿੱਚ ਅੱਥਰੂ ਸਨ ਡੰਡੀ। ਬੱਚਾ ਮਾਂ ਕੋਲ ਰਹੇਗਾ। ਇਤਨੇ ਰੁਪਏ ਮਹੀਨਾ ਬਤੌਰ ਖ਼ਰਚਾ ਬੱਚੀ ਦਾ ਪਿਤਾ ਹਰ ਮਹੀਨੇ ਭਰੇਗਾ, ਇਹ ਅਦਾਲਤ ਦਾ ਹੁਕਮ ਸੀ ਡੰਡੀ। ਉਮੀਦਵਾਰ ਦਾ ਨਾਂ ਅਤੇ ਹੋਰ ਵੇਰਵਾ ਦੇ ਦਿਓ ਡੰਡੀ। ਇਹ ਸੁਣ ਕੇ ਮਾਸਟਰ ਜੀ ਖੁਸ਼ ਵੀ ਹੋਏ ਅਤੇ ਉਦਾਸ ਵੀ ਡੰਡੀ। ਸਾਹਿਬ ਜੀ, ਮੈਂ ਮਾਰਿਆ ਗਿਆ ਡੰਡੀ। ਹੜ੍ਹਾਂ ਵਿੱਚ ਮੇਰਾ ਸਭ ਕੁਝ ਰੁੜ੍ਹ ਗਿਆ ਡੰਡੀ। ਕੀ ਕੁਝ ਰੁੜ੍ਹ ਗਿਆ ਓਏ ਤੇਰਾ ਪ੍ਰਸ਼ਨ ਚਿੰਨ੍ਹ। ਮੇਰੀ ਬੀਵੀ, ਮੇਰੇ ਬੱਚੇ ਅਤੇ ਹੋਰ ਪ੍ਰਸ਼ਨ ਚਿੰਨ੍ਹ। ਹੋਰ ਤਾਂ ਕੁਝ ਨਹੀਂ, ਮਾਈ ਬਾਪ ਡੰਡੀ। ਠੀਕ ਹੈ, ਇੱਕ ਦਰਖ਼ਾਸਤ ਦੇ ਦੇਣਾ ਡੰਡੀ। ਮੁਆਵਜ਼ੇ ਲਈ ਸਿਫ਼ਾਰਸ਼ ਕਰ ਦਿਆਂਗੇ ਡੰਡੀ। ਇਸ ਤਰ੍ਹਾਂ ਹੀ ਮੈਂ ਅਤੇ ਮੇਰਾ।